ਮੁੜਿਆ ਨਹੀਂ ਸੀ ਰਿਹਾ, ਮੁੜਿਆ ਨਹੀਂ ਰੇਸ਼ਮਾ।
ਉਹ ਕਾਲਾ ਕੰਡ ਲਾ ਕੰਡ ਵਾਲਾ ਉਹ ਬੈਠਾ ਫਿਰਦਾ ਹੀ ਕਰਾ ਹੱਥ ਬਈ ਕਬੂਤਰ ਲਾਲ ਕੰਡ ਕਾਲਾ ਕੰਡ ਲਾਲ ਕੰਡ
ਸੱਜੀ ਕੰਧ ਦੀ ਖੱਬੀ ਆਹ ਤਾਂ ਨਹੀਂ ਕਿਸੇ
ਹਾਂ ਕਰਦੇ ਨਾ ਓਏ।
ਭੈਣ ਦੀ ਲੱਕੜ ਤੇਰੀ ਬਾਜੀ ਦੀ ਭੈਣ ਚੋਦਾ ਬਾਜੀ ਜਿੱਤੇ ਪਾਰਟੀ ਬਦਨਾਮ।
ਆਹਾ ਕਾ
ਸੱਜੀ ਸੀਗਾ ਉਹ ਹਨਾ, ਸੱਜੀ ਸੀ।
ਬਾਜੀ ਤਾਂ ਨਹੀਂ ਆਂਦੀ ਓਏ।
ਆਉਂਦੀ ਆ।
ਬੰਦ ਕਰਕੇ ਰੱਖ। ਵਾ ਸੁਣਦੀ ਆ ਹੁਣ ਉਰੇ।
ਸੁਣਾ ਸੁਣਾਵਾਂਗੇ ਸਾਰਿਆਂ ਨੂੰ, ਕੁਛ ਨਹੀਂ ਹੁੰਦਾ, ਚੱਲਣ ਦੇ, ਸੀਰੇ ਤੇ ਲਾਉਣੀ ਆਪਾਂ।
ਨਾ ਬਈ ਉਹ ਉਹ
ਪੁੱਛ ਨੂੰ ਸਾਈਡ ਤੇ ਪਾ ਦੋ ਉਹਨੂੰ ਫੋਨ ਵਾਲਿਆਂ ਨੇ। ਸਿਰੇ
ਹਾਂ ਫਿਰ
ਪੁੱਛ ਸਿਗਨੇਚਰ ਹੋਰ ਮਾਰ ਇੱਕ।
ਪੈਸੇ ਲਵਾਵਾਂਗੇ ਤੁਹਾਡੇ ਹਜ਼ਾਰ ਹਜ਼ਾਰ ਰੁਪਿਆ। ਹਾਂ ਆ ਕੇ ਜਾਣਦੇ।
ਫਿਰ ਆਪਸ ਵਿੱਚ ਨਾ ਨਾ ਲੜ ਪਏ ਪੰਜ ਹਜ਼ਾਰ ਨਾਲ।
ਕਲੇਸ਼ ਕਿਹੜਾ ਹੱਥ ਨੇ ਹੋਇਆ, ਕਿਹੜੇ ਦਾ ਨਿਕਲਿਆ ਉਹਨੂੰ ਦੂੰ।
ਉਹ ਕਹਿੰਦੇ, ਇਹ ਕਹਿੰਦੇ ਸਾਡੀ ਫਿੱਕੀ ਆ, ਇਹ ਕਹਿੰਦੇ ਸਾਡੀ ਫਿੱਕੀ ਆ ਟੋਰੀ।
ਪਹਿਲਾਂ ਪਹਿਲਾਂ ਤੇ ਜਿਹੜਾ ਪੈਸੇ ਲਾਊ ਕੌਣ ਤੁਹਾਡੇ ਤੋਂ?
ਉਹਦਾ ਲਾਲ ਸਿਰਾ ਕਬੂਤਰ ਆ, ਤੁਹਾਡਾ ਚਿੱਟਾ ਕਹਿਣਾ ਤੁਸੀਂ, ਠੀਕ ਆ?
ਹਾਂ ਵਾਲਾ ਕਿਉਂ ਭੱਜ ਜੇ ਲਿਆ ਓਏ।
ਉਹ ਆਜੂ ਇੱਥੇ, ਕਿਹੜਾ ਇੱਕ ਰੱਖਾਂਗੇ ਉਹਨਾਂ ਚੋਂ ਇੱਕ ਹੋਇਆ ਤਾਂ ਠੀਕ ਆ।
ਪੇਟੀ ਵਾਲੀ ਦਾ ਆ ਗਈ ਓਏ, ਪੇਟੀ ਵਾਲੀ ਦਾ, ਪੇਟੀ ਵਾਲੀ ਆ
ਕਿਹੜਾ ਹੱਥ ਨੇ ਆ, ਕਿਹੜਾ ਹੱਥ ਨੇ ਆ ਕੇ ਟਾਂਗੇ ਤੇ ਜਾਊ ਫਿਰਦਾ ਹੋਇਆ
ਬੈਠੂ ਇਹਦਾ।
ਬਾ ਹੱਥ
ਫਿਰ ਉੱਥੋਂ ਗੂੜੀ ਵਾਲਾ ਉੱਠਿਆ ਨਾ, ਜੇ ਤੁਹਾਡੀ ਫਿੱਕੀ ਗੱਲ ਤਾਂ ਇਹ ਆ।
ਉਹ ਛੋਡੇ ਵਾਲੀ ਦੀ, ਉਹ ਛੋਡੇ ਵਾਲੀ ਦੀ ਫਿੱਕੀ ਆ ਕਿ ਗੂੜੀ ਆ?
ਦੋਨੇ ਆ, ਦੋਨਾਂ ਚੋਂ ਆਹੀ ਕਰੀਆ ਕਰਾਉਣਾ ਵੀ ਤੁਹਾਡਾ ਕਿਹੜਾ ਉਹਦਾ ਕਿਹੜਾ।
ਹੈ
ਜਿਹੜਾ ਯਾਰ ਉੱਥੋਂ ਉੱਠਿਆ ਸੀ ਉਹ ਗੂੜੀ ਵਾਲਾ ਉੱਠਿਆ ਸੀ।
ਫਿਰ ਜਿਹੜਾ ਉਹ ਤਾਂ ਉੱਠਾ ਦੀ ਉਹਦਾ ਗੂੜੀ ਵਾਲਾ ਉੱਠਾ ਦੀ, ਫਿਰ ਤੁਸੀਂ ਨੇ ਐ ਨਹੀਂ ਮੰਨਦੇ।
ਗਿਆਨੀ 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 ਤੇਜੂ ਇੱਧ ਇੱਧ ਓਏ ਦੋਨੇ ਸਹੀ ਆ।
ਤਾਂ ਮੰਨਿਆ ਕਹਿੰਦੇ
ਜਿਹੜਾ ਸਵੇਰੇ ਉੱਠਿਆ ਸੀ ਉਹ ਤਾਂ ਗੂੜੀ ਵਾਲਾ ਉੱਠਿਆ ਸੀ।
ਰੇਸ਼ਮਾ ਦੋਨੇ ਸਹੀ ਆ, ਦੋਨੇ ਫਿਰਦੇ ਆ।
ਫਿਰਦੇ ਤਾਂ ਦੋਨੇ ਆ। ਉਹ ਤਾਂ ਹੁਣ ਇਹਨਾਂ ਦਾ ਐਂ ਡਾਊਟ ਕਿ ਜੇ ਕਰਦਾ ਤਾਂ ਬਹਿ ਜੇ, ਫਿਰ ਇੱਕ ਦੂਜੇ ਨੂੰ ਕਹੀ ਜਾਣ ਹੁਣ ਕਰ ਲਈ ਗੂੜੀ ਫਿੱਕੀ ਦਾ।
ਕਿਹੜਾ ਉਦੋਂ ਉੱਠਿਆ ਸੀ ਇੱਥੋਂ, ਇਹ ਗੁੜੀ ਵਾਲਾ ਉੱਠਿਆ ਸੀ, ਗੁੜੀ ਵਾਲਾ ਉੱਠਿਆ ਸੀ, ਉਹ ਸਹੀ ਦੋਨੇ ਆ।
ਇਹ ਕਹਿੰਦੇ ਸਾਡੇ ਵਾਲੀ ਦੀ ਗੂੜੀ ਆ, ਗੂੜੀ ਵਾਲਾ ਉੱਠਿਆ ਸੀ ਫਿਰ। ਹਾਂ
ਹੈਗੇ ਤਾਂ ਸਹੀ ਦੋਨੇ ਆ, ਗੱਲ ਤਾਂ ਇਹ ਵੀ ਸਵੇਰੇ ਉੱਠਿਆ ਗੂੜੀ ਵਾਲਾ ਸੀ।
ਗੁੜੀ ਵਾਲਾ ਉੱਠਿਆ ਸੀ
ਚਿੱਟਾ ਉੱਠਿਆ ਓਏ, ਸਾਡਾ ਬੰਦਾ ਚੜਾ ਸੀਗਾ,
ਚਿੱਟਾ ਦੋਨੇ ਕਬੂਤਰ ਹੀ ਚਿੱਟੇ ਆ।
ਉਹ ਮੈਂ ਦੇਖਿਆ ਬਾਈ
ਕਾਪੀ ਦੇ ਉੱਤੇ ਜਮਾ।
ਟੌਰੀ ਗੂੜੀ ਦੀ ਯਾਰ, ਜੇ ਹੁਣ
ਯਾਰ ਗੂੜੀ ਰੂੜੀ
ਅਸੀਂ ਬੰਦਾ ਚੜੇ ਉੱਤੇ,
ਤੁਹਾਡੇ ਦੀ ਗੂੜੀ ਆ ਤਾਂ ਦੇਖ ਲਓ।
ਆਹ ਬੰਦਾ ਯਾਰ ਹੁਣ ਇੰਨੇ ਹੁਣ ਉਹੀ ਕਹੀ ਜਾਂਦੇ ਨੇ ਯਾਰ।
ਅਸੀਂ ਬੰਦਾ ਚੜਿਆ ਸੀ ਕਿਹੜਾ
ਉਦੋਂ ਕੋਈ ਨਹੀਂ ਬੋਲਿਆ ਇਹ ਤਾਂ।
ਜਿਹੜਾ ਚੜ ਕੇ ਡੱਕ
ਉਹ ਤਾਂ ਤੜਕੇ ਤੇ ਰੌਲਾ ਕੀ ਪੈ ਗਿਆ ਸੀਰੇ।
ਉਹ ਚੱਲ ਕੋਈ ਨੀ ਯਾਰ ਤੇਜੂ, ਤੁਸੀਂ ਯਾਰ ਰੁੰਡੀ ਹੋ ਬੰਦੇ ਦਾ, ਮੈਨੂੰ ਪਤਾ ਹੀ ਰੌਲੇ ਬਾਜੀ ਹੋਊਗਾ।
ਉਹਦਾ ਤੜਕੇ ਦੀ ਰਹਿ ਗਈ ਗੱਲ, ਤੁਸੀਂ ਹੁਣ ਦੱਸੋ ਤੁਹਾਡੀ ਗੂੜੀ ਆ ਕਿ ਫਿੱਕੀ ਆ?
ਉਹ ਕਾਂ ਤੋਂ ਉਹਦੇ ਬੈਠੇ ਵੀ ਭੈਣ
ਤੁਹਾਡੀ ਗੂੜੀ ਆ ਕਿ ਫਿੱਕੀ? ਹਾਂ ਆਉਂਦਾ ਤਾਂ ਤੁਹਾਨੂੰ।
ਫਿਰਦੇ ਆ ਫਿਰਦੇ ਆ ਦੋਨੇ ਫਿਰਦੇ ਆ। ਅਸੀਂ ਕਹਿੰਦਾ ਮਗਰੋਂ ਪਹਿਲਾਂ ਕਲੀਅਰ ਕਰ ਲੋ।
ਜਦੋਂ ਓਏ ਜਦੋਂ ਉਹ ਬੰਦਾ ਆ ਗਿਆ, ਤੁਹਾਨੂੰ
ਫਿਰ ਮੁੜ ਕੇ ਨਾ ਸਾਡੇ ਲਈ ਫਿੱਕੀ ਦੀ।
ਹਾਂ ਪਹਿਲਾਂ ਕਲੀਅਰ ਕਰ ਲੋ ਆਪਦੀ।
ਵੰਡ ਕੇ ਦੇਣਾ ਇੱਕ ਇੱਕ ਕਬੂਤਰ ਹੈ ਵੀ ਤੇਰਾ ਕਿਹੜਾ ਤੇਰਾ ਕਿਹੜਾ, ਉਹ ਅਸੀਂ ਕਾਪੀ ਤੇ ਲਿਖਣਾ।
ਹਾਂ
ਹਾਂ ਹਾਂ
ਚੱਲ ਭਾਈ ਇਹ ਨਹੀਂ ਮੰਨਦੇ।
ਉਹ ਮੇਰਾ ਤਾਂ ਕੋਈ ਨਹੀਂ, ਉਹ ਬੰਦਾ ਆਉਂਦਾ ਇੱਥੇ। ਹਾਂ ਉਹ ਲਵਾਵਾਂਗੇ।
ਤੇਰਾ ਮੈਂ ਜੁਦਾ ਪਾਰਟੀ ਦਾ ਕਰਦਾ ਨੂੰ ਬਾਜੀ ਦੇ ਹੈ।
ਠੰਡਾ ਪੀਣਾ? ਠੰਡਾ।
ਮੰਗਾ ਲਾ।
ਠੰਡਾ ਨਹੀਂ ਪੀਣਾ, ਠੰਡਾ ਨਹੀਂ ਪੀਣਾ,
ਹੈਲੋ, ਠੰਡਾ ਲੈ ਕੇ ਦੇਈ।
ਲਾਲ ਲੂਲ ਸਿਰ ਕੋਈ ਨਹੀਂ ਤਾਂ
ਨਾ ਨਾ ਠੰਡਾ ਨਹੀਂ ਪੀਣਾ।
ਹੋਰ ਨਹੀਂ ਆਪਾਂ ਬਈ, ਚੂਚੀ ਨੂੰ ਪੁੱਛ ਲਾ, ਗੁਰੂ ਘਰ ਦੀ ਸਹੁੰ ਖਾਧੀ ਹੋਈ ਆ, ਪੁੱਛ ਚੂਚੀ ਨੂੰ।
ਉਹ ਤਾਂ ਮਾੜਾ ਮੋਟਾ ਜਾਵਾ, ਉਹ ਕਿੱਥੋਂ ਦੀ ਜਾਣਗੇ?
ਤੇ ਤੂੰ ਨਾ ਪੀ,
ਨਾ ਪੀ ਨਾ ਪਿਆਵਾਂ, ਪੁੱਛ ਚੂਚੀ ਨੂੰ। ਇਹ ਤਾਂ ਇਹ ਤਾਂ ਕੀਤਾ ਹੋਈ ਆ ਆਪਾਂ,
ਕਿਉਂ ਭੈਣ ਦੀ ਫਿਰ ਕਰਿਆ ਹੋਇਆ ਤੈਨੂੰ
ਰਾਤ ਹੋਰ ਹੁਣ ਬਾਈ ਨੇ ਕਹਿਦਾ ਵੜਨ ਨਹੀਂ ਦਿੱਤੀ ਅੰਦਰ, ਦਾਰੂ ਨਹੀਂ ਵੜਨ ਦਿੱਤੀ ਅੰਦਰ।
ਇਹਦਾ ਬਣ ਨਹੀਂ ਦਿੱਤੇ ਬਈ।
ਦਾਰੂ ਨਹੀਂ ਆਪਾਂ ਬੀਅਰਾਂ ਪੀ ਲਾਂਗੇ।
ਵੀਰੇ ਵੀ ਮੈਂ ਤਾਂ ਨਾਜੂ ਉੱਥੇ ਵੀ ਗਿਆ ਜਾ ਕੇ।
ਨਾ ਬੀਅਰ ਕੁਝ ਨਹੀਂ ਬਣਦਾ।
ਸਹੀ ਗੱਲ ਆ, ਉੱਥੇ ਮਿਲਦੀਆਂ।
ਵੀਰੇ ਨਾ ਨਾਜੂ ਪੀਤੀ ਸੀ ਨਾਜੂ ਨੇ
ਨਾ ਨਾਜੂ ਕਹਿੰਦਾ ਮੈਨੂੰ ਪਿਆ ਲਿਆਉਣਾ, ਮੈਂ ਪਿਆ ਕੇ ਲਿਆ।
ਹਾਂ ਪਿਆਨ ਤੇ ਸੇਵਾ ਤੇ
ਮੈਂ ਫਿਰ ਠੀਕ ਆ, ਫਿਰ ਹੁਣ ਮੈਂ ਵੀ ਪਿਆ ਲਿਆ ਬਾਈ ਜਿੱਦਾਂ ਹੀ ਹੈ।
ਨਾਜੂ ਨੂੰ ਕਹੇ ਤੂੰ ਨਾ ਜਦੋਂ ਤੂੰ ਸੈਦੋ ਗਿਆ, ਇਹੀ ਗੱਲ ਐ ਕਹਿੰਦਾ ਹੁੰਦਾ ਅਗਲੇ ਨੂੰ ਜਾ ਕੇ ਮੈਨੂੰ ਵੀ ਪਿਆਓ।
ਯਾਰ ਕਰ ਲੋ ਫਿਰ।
ਇਹਦਾ ਟਾਈਮ ਆ ਦੇ
ਬਲਕਾਰੇ ਦੇ ਘਰੋਂ ਛੱਡਿਆ ਗਿਆ ਨਾਜੂ ਨੇ, ਲੈ ਕੇ ਕਹਿੰਦਾ ਵੀ ਮੈਨੂੰ ਉੱਥੇ ਛੱਡਣ ਦੇ ਦੇ, ਉਹ ਕਹਿੰਦਾ ਲੈ ਜਾ ਤੇ ਤਾਂ ਉਹਨੇ ਛੱਡਿਆ ਉਹ ਉਹਦੇ ਨਾਂ ਤੇ ਗਿਆ ਸੀ ਉਹ ਜੱਸੇ ਦੇ।
ਸੀਰੇ ਨੂੰ ਚਾਹ ਪਾਣੀ ਪਿਆ ਦਿਓ। ਅੰਮ੍ਰਿਤ ਅਸਪਾਲ ਚੀਰੇ ਨੂੰ, ਸੀਰੇ ਨੂੰ ਕਹਿੰਦਾ ਚਾਹ ਪਾਣੀ ਪਿਆ ਦਿਓ। ਦੱਸ ਸੀਰੇ ਪੀ ਲਿਆ ਬਾਈ ਚਾਹ ਪਾਣੀ ਤੂੰ?
ਕੀ ਲਿਆ ਬਾਈ?
ਕੌਣ ਆ ਉਹ? ਕੌਣ ਪਾਉਂਦਾ ਚਾਹ ਪਾਣੀ ਦਾ?
ਅੰਮ੍ਰਿਤ ਅਸਪਾਲ
ਗੁਰਪ੍ਰੀਤ ਪਿੱਥੋਂ ਨੂੰ ਆਵਾਜ਼ ਮਾਰੋਗਾ ਯਾਰ ਬਾਈ, ਇਹ ਤਾਂ ਮੜਾ ਕਬੂਤਰ ਦਿਖਾ ਕੇ
ਗੁਰਪ੍ਰੀਤ
ਲਾ ਹੱਡ ਲੈ, ਕਰ ਲਾ ਗੱਲ ਓਏ ਹੁਣ।
ਕਿਹੜਾ ਰੰਗ?
ਓਏ ਗੱਲ ਕਰ ਲਾ, ਫੋਨ ਵਾਲੇ ਆਈ ਨੇ ਪਤਾ ਨਹੀਂ ਚੀ ਚੀ ਆ।
ਗੁਰਪ੍ਰੀਤ ਪਿੱਥੋਂ ਬਈ, ਮਾੜਾ ਜਿਹਾ ਕੋਠੀ ਤੇ ਆਵੇ ਕਾਪੀ ਵਾਲੇ ਕੋਲੇ।
ਉੱਨੀ ਤਿਹੱਤਰ ਨੰਬਰ ਆ, ਕਰ ਲੇਗਾ?
ਗੁਰਪ੍ਰੀਤ ਪਿੱਥੋਂ,
ਕਰ ਲਾ ਹੁਣ, ਇੱਥੇ ਰੱਖ ਲਾ।
ਗੁਰਪ੍ਰੀਤ ਪਿੱਥੋਂ
ਇਹਦੇ ਵਾਲੀ ਬਹੁਤ ਸੋਹਣੀ ਉੱਡੀ
ਜਾਂਟੀ, ਗੁਰਪ੍ਰੀਤ ਪਿੱਥੋਂ ਹੈਗਾ ਇੱਥੇ?
ਬਈ ਮਨਜਿੰਦਰ ਕੋਟਲੀ ਹੈਗਾ,
ਗੁਰਪ੍ਰੀਤ ਪਿੱਥੋਂ
ਬੌਲੀ ਜੀ
ਅਰਸਪ੍ਰੀਤ ਅਰਸ਼ੂ ਦੇਖਦੇ ਆਂ ਬਾਈ, ਫਿਰ ਤਾਂ ਕਰਦੇ ਆਂ
ਗੱਲ
ਤੇ ਭੈਣ ਵਾਲੀ
ਕਬੂਤਰ ਟਾਈਮ ਵਾਲੇ ਕੱਢਦੇ ਆ ਹੁਣ। ਹਾਂ ਬਾਈ ਵਗ ਜਾ ਫਿਰ ਤੂੰ, ਲੈ ਜੇ ਫੋਨ
ਗਿਆਰਾਂ
ਟਾਈਮ ਕਰਕੇ ਸੱਤ ਦਾ
ਆਇਆ ਕਿਸੇ ਦਾ ਤੇਰਾ।
ਚੱਕ ਲਈ,
ਇਹ ਟਾਈਮ ਕਰਕੇ ਹੋਰ ਉੱਥੇ ਬਾਜ਼ੀਆਂ ਨੇ ਬੜੀਆਂ, ਉੱਥੇ ਭੈਣ ਦੀ ਮੁੱਦੀ ਹੋਈ ਪਈਆਂ, ਤੇ ਇਕੱਲਾ ਰਹਿ ਗਿਆ ਉਹ ਪਾਲੀ ਨਾ ਬਹਿ ਕੇ ਲਾਂਗਾ ਹੋਇਆ ਸਭ ਦੇ
ਚੱਕ ਲਈਏ, ਦਿਖਾ ਫਿਰ। ਆ ਫਿਰਦੇ ਆ, ਫਿਰਦੇ ਆ।
ਉਹ ਢਿੱਡ ਤੇ ਕਾਂਤਾਂ ਵਾਲੀ ਆ
ਉਹ ਕੋਈ ਨਾ
ਉਹੀ ਆ
ਹਰੀ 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 ਢਿੱਡ ਵਾਲੀ ਹਰੇ
ਕੋਈ ਨਾ, ਬੈਠੇ ਆਂਦੇ, ਬੈਠੇ ਆਂਦੇ।
ਹਰੇ ਢਿੱਡ ਕੰਤ ਵਾਲੀ ਆ, ਚੱਲ
ਨੰਦੂ ਰਾਮਪੁਰਾ,
ਹੈ।
ਉਹ ਨੰਦੂ ਦਾ ਉੱਪਰ ਕੋਈ
ਤੇ ਪਰ ਕੰਮ ਨਿਬੜਿਆ।
ਨੰਦੂ ਰੰਪ ਦਾ, ਨੰਦੂ ਰੰਪ
ਨਾ,
ਉਹ ਨਿਗਾਹ ਜੀ ਤਾਂ ਹਰਾ ਢਿੱਡ ਲਾਲ ਕੰਤ
ਦਾ
ਇਹਦਾ ਨਿਗਾਹ ਮੇਰੇ
ਵਾਲੀ।
ਪੈਣਗੇ ਪੜਾਕੇ ਹੁਣ, ਬਣ ਗਿਆ ਦਿਨ।
ਨਿਗਾਹ ਮੇਰੀ ਨਿਗਾਹ ਮੈਂ ਦੇਖਾ
ਨੰਦੂ ਰਾਮ ਨੰਦੂ
ਨੰਦੂ ਦਾ ਉੱਪਰ
ਨੰਦੂ ਰਾਮਪੁਰਾ ਕਬੂਤਰ ਮਾੜਾ ਬਾਈ, ਮਸਤੀਆਂ ਕਰਦੇ ਆ।
ਇਹ ਨੇੜੇ ਪਿੰਡ ਦੇ ਫਿਰ ਮਸਤੀ ਰਹਿੰਦੀ ਐ ਹੁੰਦਾ ਵੀ ਸਾਰੇ ਸਾਥੀ ਦੀ ਫਿਰਦੀ ਇਹਦੀ ਦਿਖੀ ਨਹੀਂ ਹੈਗੀ ਜੰਟੀ ਦੀ ਜਾਂਦੇ ਨਹੀਂ ਹੈਗੇ ਤਾਂ ਹੀ
ਸੀਰੇ ਕਿੰਨੇ ਕੁ ਹੋ ਗਏ ਸਹੀ ਐਤਕੀ?
ਸੀਰੇ ਉਹ
ਹੁਣ ਤਾਂ ਦਿਨ
ਇਹਦੇ ਨੌ ਕਿਹਦੇ ਤੇ ਆ
ਸਤਵੀਰ ਸਿੰਘ ਬਣਦਾ।
ਹੈ?
ਹੈ ਕੋਈ ਪਤਾ ਨਹੀਂ, ਦਸ ਬਾਰਾਂ ਫਿਰਦੇ ਆ, ਨੰਬਰ ਹੀ ਨਹੀਂ ਆ ਫਿਰਦੇ ਸਾਰੇ।
ਹਾਂ ਬਈ ਹਾਂ ਹਾਂ ਸਤਵੀਰ ਸਿੰਘ।
ਹੈਲੋ, ਉਹ ਖੜੇ ਆ।
ਜੰਟੀ ਤੇਰੇ ਵਾਲੇ ਬਈ ਕਬੂਤਰੀ ਚੈੱਕ ਕਰਾ,
ਓਏ ਆਇਆ ਚੜ ਜਾ ਕੋਠੇ ਤੇ, ਹੱਥ ਮਲਾਉਂਦਾ ਫਿਰਦਾ ਆ।
ਕਰਾ ਚੈੱਕ।
ਕਾ ਤਾਂ ਕਾਪੀ ਆ ਇੱਥੇ ਫੜਾ ਦੇ ਮੈਨੂੰ ਬੇਟਾ।
ਆ ਜਾਂਦਾ ਨਹੀਂ ਨਾ, ਚੈੱਕ ਕਰਾ।
ਸਿੱਧਾ ਵੜ ਜਾ ਇੱਥੋਂ ਆ, ਸਿੱਧਾ ਫੋਨ ਦੀਦਾ ਵੱਡਾ ਗੇਟ ਇਹ ਫੋਨ ਰੱਖ।
ਨਾ ਨਾ
ਉਹ ਵਾਟਰ ਬਾਕਸ ਵਾਲਾ ਦਾ ਕਰਿਆ ਪਤਾ ਸੀਰੇ ਓਏ?
ਕਿਹੜੇ ਦਾ ਬਾਈ ਬਹਿ ਗਿਆ ਉੱਤੇ
ਵਾਟਰ ਬਾਕਸ ਤੇ ਕਬੂਤਰ ਗਿਆ, ਕਿੰਨੇ ਕਬੂਤਰ ਰਹਿ ਗਏ ਬਾਈ ਦੱਸਦੇ ਆ ਹੁਣ, ਲਾਉਣੇ ਟਾਈਮ।
ਉਹ ਟਾਈਮ ਦੱਸ
ਆਕਾਸ਼ਦੀਪ ਸਿੰਘ ਆਕਾਸ਼,
ਕਿੱਥੋਂ ਆਇਆ ਦੀ ਉਹ ਘੰਟੇ ਨੂੰ
ਉਹ ਦਿਓ ਬੈਠੇ।
ਸ਼ੇਅਰ ਕਰ ਦੋ ਭਰਾ ਬਣ ਕੇ ਹੁਣ ਸਾਰੇ ਜਾਣੇ
ਘੰਟੋ ਦੇ ਕਿੱਥੋਂ ਆਇਆ
ਤੈਨੂੰ ਹੀ ਭੁਲੇਖੇ ਪੈਂਦੇ ਨੇ ਭੱਬੂ ਤਾਰੇ ਉੱਡਦੇ ਨੇ ਹੁਣ।
ਆਪਦੇ ਗਰੁੱਪਾਂ 'ਚ ਭਰਾ ਬਣ ਕੇ ਹੁਣ ਜੋੜੋ ਬੰਦੇ, ਹੁਣ ਬਣੂ ਦਿਨ ਬਾਈ ਮਹਿਮਾਨ।
ਜਿਹੜੇ ਕੱਢਾਂ ਅਗਲੇ ਰਾਉਂਡ ਕੱਢਾਂਗੇ ਭੁਲੇਖਾ ਤੇਰਾ ਹੁਣ ਆ ਲੈਣ ਦੇ ਹੁਣ ਨੀਵੇਂ।
ਫਿਰਦਾ ਮਾਨਾ ਕੈਨੇਡਾ ਫਿਰਦਾ। ਹਾਂ ਫਿਰਦੇ ਆ ਬਾਈ ਕਬੂਤਰ ਤਾਂ ਦੱਸਦੇ ਹੁਣ ਜਿਹੜੇ ਕਬੂਤਰ ਸਹੀ ਨਹੀਂ ਹੋਏ ਉਹ ਪਾਉਣੇ ਆ ਰਿਕਾਰਡਿੰਗ ਹੁਣ।
ਅਜੇ ਹੋਏ ਨਹੀਂ ਉਹ ਸਹੀ, ਕਈ ਨਹੀਂ ਹੋਏ, ਬਹੁਤ ਨਹੀਂ ਹੋਏ ਸਹੀ। ਹੈ ਆਪਣੇ ਵੀ ਨਹੀਂ ਪਈ, ਆ ਲੈਣ ਦੇ ਬਸ।
ਮੇਰਾ ਵਾਲਾ ਵਧੀਆ ਵਧੀਆ
ਦਿੰਨੇ ਆ ਟਾਈਮ ਬਾਈ, ਹੁਣ ਕੱਢਦਾ ਸੀਰਾ ਲਿਖੀ ਜਾਂਦਾ ਕਾਪੀ ਤੇ ਬਾਈ।
ਬਾਈ ਆ ਆ ਗਿਆ
ਆਈ ਭੈਣਾ ਹੁਣ
ਮਰ ਗਿਆ ਸਾਰਿਆਂ ਨੂੰ।
ਜਵਾਕ
ਹੁਣ ਜੀ ਜਾ ਨਹੀਂ ਕਰਦਾ ਇਸ ਕੰਮ ਦੇ, ਵਧੀਆ ਪਏ ਰਹਿਣੇ ਆ ਫੇਰ ਡਾਉਂ ਜਾਵੇ।
ਪਿੰਦੂ ਪਿੰਦੂ।
ਅਮਰੀ ਬੇਗਾ ਉਸਤਾਦ ਆ ਬਾਈ ਮੇਰਾ। ਠੀਕ ਆ ਬਾਈ, ਠੀਕ ਆ। ਮਨਜੀਤ ਸਿੰਘ ਅਮਰੀ ਬੇਗਾ ਮੇਰਾ ਉਸਤਾਦ ਆ।
ਆ ਔਖੀ ਹੋ ਕੇ ਚੜ ਗਈ ਉਹਦਾ।
ਠੀਕ ਆ, ਠੀਕ ਆ, ਠੀਕ ਆ ਬਾਈ, ਵਧੀਆ ਗੱਲ ਆ ਬਾਈ।
ਭਈਆ ਪੇਠੀ ਵਾਲੀ ਤਾਂ ਚੜ ਗਈ ਔਖੀ ਹੋ ਕੇ ਵੀ ਨਾ।
ਸਾਡਾ ਹੋਰ ਭੈਣ ਮਿਲਦਾ ਹੋਰ
ਠੰਡਾ ਆ ਗਿਆ ਓਏ।
ਉਰੀ ਗਿਆ
ਅੱਜ ਬਾਜੀ ਜਿੱਤੂ ਮੈਂ ਓਏ, ਅੱਜ ਉੱਧਰ ਬਾਜੀ ਜਿੱਤੂ ਮੈਂ ਤੁਹਾਨੂੰ ਹੁਣ ਕਹਿਣਾ
ਹੂੰ ਕਿਵੇਂ?
ਕਿੱਥੇ?
ਉੱਥੇ
ਉਰੇ ਲਾਉਂਦਾ ਰਿਹਾ
ਕਾਲੀ ਲੱਦੀ ਕਾਲੀ ਕਬੂਤਰ ਨੇ ਤਾਂ ਜਿੱਤੀ
ਲੱਦੀ।
ਕਹਿੰਦੇ ਕਿ ਸਾਡਾ ਗੁਰ ਭਾਈ ਆ
ਰਹੇਗਾ।
ਹਾਂਜੀ ਪੂਰਾ।
ਗੋਚਰਾ।
ਉਹ ਆ ਗਿਆ ਪਿੰਦੂ ਓਏ, ਕਹਿ ਉਹਨੂੰ ਪੁੱਛ ਕੇ ਗਿਆ।
ਕੀ ਗੱਲ ਹੋਣੀ ਹੈ, ਫੁੱਦੂ ਗੱਲਾਂ ਕਰਦਾ ਇਹ ਗੋਚਰਾ।
ਹੈਲੋ ਹੈਲੋ ਹੈਲੋ,
ਹੁੰਦਾ ਸੀ ਰਿਹਾ ਓਏ ਠੰਡਾ ਹੈ।
ਕਿਹੜੇ ਨੂੰ? ਇਹ ਕਬੂਤਰ ਤਾਂ ਬਟਰਵਾਸ ਨੂੰ ਬਹਿੰਦੀ ਗਿਆ।
ਮੇਰਾ ਉਸਤਾਦ ਹਰਜੀਤ ਢਿੱਲੋਂ,
ਹਾਂ, ਉਹ ਕੰਜਕਾਂ ਦਾ ਗੁਰਪ੍ਰੀਤ ਪਿੱਥੂ ਆ।
ਹਾਂ
ਹਾਂ, ਕਿਉਂ ਓਏ?
ਮੇਰਾ ਉਸਤਾਦ ਬਲਕਾਰ ਆ ਬਾਈ। ਠੀਕ ਹੈ ਬਾਈ।
ਹਾਂ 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 ਹਾਂ,
ਓਏ ਗੋਚਰਾ
ਠੀਕ ਆ ਭਰਾ, ਉੱਤੋਂ ਆ ਕੇ ਤਾਂ ਦੇਖ ਲਾਂਗੇ, ਨੀਵਾਂ ਆ ਫਿਰ ਹੋਏ ਹਿਸਾਬ ਕੀ ਕਰਾਂਗੇ। ਕਬੂਤਰ ਉੱਤੇ ਮਿਲ ਕੇ ਦਾਂਗੇ।
ਪੀਰਕੋਟ ਵਾਲਾ, ਠੀਕ ਆ ਬਾਈ, ਠੀਕ ਆ।
ਗੋਚਰਾ
ਬਸ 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 ਬਸ।
ਦੇਖ ਪਰਾਂ ਨੂੰ ਲੱਗ ਗਿਆ ਬਾਟਾ।
ਠੀਕ ਆ, ਉਹ ਪਿੰਦੂ ਦੇ
ਇੱਕ ਤਾਂ ਬੈਠਾ ਬਾਈ,
ਉਹ ਆਉ ਜਾਂਦਾ ਆ ਦੇ ਆਉਂਦਾ
ਇੱਕ ਤਾਂ ਉਸਤਾਦ ਵਾਲਾ ਬਲਕਾਰੇ ਦਾ ਬੈਠਾ ਬੰਦਾ ਬਾਈ ਇੱਥੇ, ਚੇਲਾ ਬੈਠਾ ਮੂਹਰੇ ਤੁਹਾਨੂੰ ਦਿਸੀ ਤਾਂ ਜਾਂਦਾ ਬਾਈ। ਹਰਜੀਤ ਕੌਣ ਹੋ ਢਿੱਲੋਂ?
ਹੈ
ਮੇਰਾ ਭਰਾ।
ਕਿੰਨੇ ਰਹਿ ਗਏ ਬਾਈ, ਕਿੰਨੇ ਰਹਿ ਗਏ ਬਾਈ?
ਸਿਗਨੇਚਰ ਜਿਹਾ ਕਰਦਾ ਹੋ ਜਾਂਦਾ।
ਦੱਸਦੇ ਆ ਬਾਈ, ਦੱਸਦੇ ਆ, ਟਾਈਮ ਲਾਉਂਦਾ ਬਸ, ਸੀਰਾ ਕੱਢੀ ਜਾਂਦਾ
ਬਾਬਾ ਦਾ ਲਾਂਗਾ।
ਹਾਂ ਬਾਈ, ਫਿਰ ਉਹਨੂੰ ਨਾਲ ਹੀ ਲੈ ਕੇ ਆਉ ਦੋ ਤਿੰਨ ਦੇ।
ਹੈ।
ਹਾਂ ਬਾਈ, ਦੋ ਤਿੰਨ।